ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੋਧ ਜਿਹੜੀ ਮੈਂ ਵੀਡੀਓਈ ਹੈ ਉਸ ਤਹਿਤ ਸਾਡੇ ਮਾਣਯੋਗ ਐਸਐਸਪੀ ਡਾਕਟਰ ਪਰਗਿਆ ਜੈਨ ਜੀ ਆਈਪੀਐਸਜੀ ਦੀ ਰਹਿਮਾਈ ਹੇਠ ਜਿਹੜੀ ਫ੍ਰੀਕੋਡ ਪੁਲਿਸ ਲਗਾਤਾਰ ਨਸ਼ਾ ਵਿਚਣ ਵਾਲੇ ਤੇ ਸਿਕੰਜਾ ਕੱਸਿਆ ਹੋਇਆ ਹੈ ਇਸੇ ਹੀ ਲੜੀ ਤਹਿਤ ਕੱਲ ਸਾਡੇ ਚੌਕੀ ਇੰਚਾਰਜ ਜਿਹੜੇ ਕਲੇਰ ਸਰਦਾਰ ਹਰਦੇਵ ਸਿੰਘ ਨੂੰ ਬੜੀ ਵਧੀਆ ਸਨਮਾਨ ਮਿਲੀ ਜਦੋਂ ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇੱਕ ਮੋਟਰਸਾਈਕਲ ਚਾਲਕ ਨੂੰ ਰੋਕਿਆ ਗਿਆ ਤੇ ਮੌਕੇ ਤੋਂ ਉਸ ਮੋਕੇ ਤੋਂ ਚાલ ਕੇ ਪੱਜੇ ਦੀ ਕੋਸ਼ਿਸ਼ ਕੀਤੀ ਤਾਂ ਜਿਹੜੀ ਪੁਲਿਸ ਪਾਰਟੀ ਨੇ ਉਹਨੂੰ ਮੌਕੇ ਤੇ ਪਹੁੰਚ ਲਿਆ ਤੇ ਜਦੋਂ ਉਸ ਨੂੰ ਪਹੁੰਚ ਗਈ ਤੇ ਤਾਂ ਉਸਨੇ ਆਪਣਾ ਨਾਂ ਗੁਰਪ੍ਰੀਤ ਸਿੰਘ ਵਾਸੀ ਕੁੱਡੀ ਦਾ ਜੋ ਫਰੀਕੋਟ ਦਾ ਹੀ ਰਹਿਣ ਵਾਲਾ ਸੀ ਤੇ ਦੱਸਿਆ ਆਰਜਨੰਦ ਦੱਸਿਆ ਤੇ ਉਸ ਤੋਂ ਬਾਅਦ ਉਸਦੀ ਜਿਹੜੀ ਸੱਚ ਕੀਤੀ ਕਿ ਉਸ ਤੋਂ ਸਾਨੂੰ 800 ਜਿਹੜੀਆਂ ਗੋਲੀਆਂ ਜਿਹੜੀਆਂ ਟਰਾਮਾਡੋਲ ਹਾਈ ਸਟ੍ਰਾਈਪ ਮਿਲੀਆਂ ਨੇ ਤੇ ਉਸ ਤੇ ਮਕਦਮਾ ਨੰਬਰ 250 ਅੰਡਰ ਸੈਕਸ਼ਨ 22 ਕਾਟ 85 ਸਦਰ ਫੀਕੋਡ ਵਿੱਚ ਦਰਜ ਕੀਤਾ ਗਿਆ ਤੇ ਮਾ ਜੋ ਕੋਡ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਤੇ ਉਸ ਤੋਂ ਹੁਣ ਪ੍ਰਮਾਣ ਲਿਆ ਗਿਆ ਜਿਸ ਤੇ ਅਸੀਂ ਸਖਤਿਆ ਪੁੱਛਿਛ ਕਰਾਂਗੇ ਇਹ ਇੰਨੀ ਮਾਤਰਾ ਵਿੱਚ ਜਿਹੜੀਆਂ ਨਿਸ਼ੀਆਂ ਗੋਲੀਆਂ ਸੀ ਇਹ ਕਿਸ ਤੋਂ ਲੈ ਕੇ ਆਇਆ ਸੀ ਤੇ ਅੱਗੇ ਕਿੱਥੇ ਸਪਲਾਈ ਕਰਦਾ ਸੀ ਤੇ ਸਾਡਾ ਇਹ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਰਹੇਗਾ